ਫਰੀਦਕੋਟ ਦੇ ਵਿੱਚ ਆਂਗਨਵਾੜੀ ਵਰਕਰਾਂ ਨੇ ਘੇਰੀ ਕੈਬਨਿਟ ਮੰਤਰੀ ਦੀ ਰਿਹਾਇਸ਼। 14 ਮਹੀਨਿਆਂ ਤੋਂ ਮਾਣ ਭੱਤਾ ਨਾ ਮਿਲਣ ਦੇ ਚੱਲਦਿਆਂ ਪ੍ਰਗਟਾਈ ਨਾਰਾਜ਼ਗੀ, ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਪੰਜਾਬ ਦੀ ਸੂਬਾ ਪੱਧਰੀ ਆਂਗਨਵਾੜੀ ਵਰਕਰ ਯੂਨੀਅਨ ਵੱਲੋਂ ਕੈਬਨਿਟ ਮੰਤਰੀ ਬਲਜੀਤ ਕੌਰ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ। ਦਰਅਸਲ ਫਰੀਦਕੋਟ ਦੇ ਵਿੱਚ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਆਖਿਆ ਗਿਆ ਕਿ ਪਿਛਲੇ 14 ਮਹੀਨਿਆਂ ਤੋਂ ਇਹਨਾਂ ਨੂੰ ਮਾਣ ਭੱਤਾ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਹੁਣ ਘਰ ਦਾ ਗੁਜ਼ਾਰਾ ਵੀ ਔਖਾ ਹੋ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਥੋਂ ਤੱਕ ਕਿ ਨਵੀਆਂ ਭਰਤੀ ਕੀਤੀ ਗਈਆਂ ਵਰਕਰਾਂ ਨੂੰ ਵੀ 6 ਮਹੀਨਿਆਂ ਤੋਂ ਮਾਣ ਭੱਤਾ ਨਹੀਂ ਦਿੱਤਾ ਗਿਆ, ਜਿਸ ਕਾਰਨ ਕਿ ਘਰ ਦੇ ਗੁਜ਼ਾਰੇ ਨਹੀਂ ਚੱਲ ਰਹੇ। ਉਹਨਾਂ ਇਲਜ਼ਾਮ ਲਗਾਏ ਨੇ ਕਿ ਬੱਚਿਆਂ ਨੂੰ ਮਿਲਣ ਵਾਲੀ ਫੀਡ ਜੋ ਕਿ ਪਹਿਲਾਂ ਦਿੱਤੀ ਜਾਂਦੀ ਸੀ, ਉਹ ਬਹੁਤ ਵਧੀਆ ਸੀ, ਪਰ ਹੁਣ ਬਹੁਤ ਘਟੀਆ ਕਿਸਮ ਦੀ ਸਪਲਾਈ ਆ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਬੱਚਿਆਂ ਦੀ ਫੀਡ ਮਾਮਲੇ ਦੇ ਵਿੱਚ ਵੱਡੇ ਘਪਲੇ ਦਾ ਵੀ ਦੋਸ਼ ਲਗਾਇਆ ਤੇ ਇਸ ਦੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜੇ ਵੀ ਸਰਕਾਰ ਦੇ ਵੱਲੋਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਇਸ ਦੇ ਨਾਲ ਉਹਨਾਂ ਕਿਹਾ ਕਿ ਸੈਂਟਰ ਸਰਕਾਰ ਤੋਂ ਬਜਟ ਆਉਣ ਦੇ ਬਾਵਜੂਦ ਵੀ ਮੋਬਾਈਲ ਨਹੀਂ ਦਿੱਤੇ ਜਾ ਰਹੇ ਤੇ ਨਾ ਹੀ ਮੋਬਾਈਲ ਭੱਤਾ ਦਿੱਤਾ ਜਾ ਰਿਹਾ। ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਇੱਥੇ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ।
ਮਸਲਾ ਸਾਡਾ ਇਹ ਹੈਗਾ ਜੀ, ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਪਿਛਲੇ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਵੀ ਆਂਗਣਵਾੜੀ ਵਰਕਰਾਂ ਨੂੰ ਇਹ ਤਨਖਾਹਾਂ ਨਹੀਂ ਦੇ ਪਾ ਰਹੇ। ਤਨਖਾਹਾਂ ਵੀ ਨਹੀਂ ਹੈਗੀਆਂ, ਇਹ ਮਾਣ ਭੱਤਾ ਹੈਗਾ ਜਿਹੜਾ ਇਹਨਾਂ ਨੂੰ ਦੇਣਾ ਹੁੰਦਾ ਹੈ। ਪਰ ਪੰਜਾਬ ਦੀ ਸਰਕਾਰ ਜਿਹੜੀ ਹੈਗੀ ਆ, ਇਹਨਾਂ ਨੂੰ ਇਹ ਅਸਫਲ ਰਹੀ ਹੈ ਮਾਣ ਭੱਤਾ ਦੇਣ 'ਚ। 14 ਮਹੀਨੇ ਹੋ ਗਏ, ਬਾਲ ਭਲਾਈ ਕੌਂਸਲ ਦੇ ਵਿੱਚ ਕੰਮ ਕਰਦੀਆਂ ਜਿਹੜੀਆਂ ਆਂਗਣਵਾੜੀ ਵਰਕਰਾਂ, ਉਹਨਾਂ ਨੂੰ ਸਟੇਟ ਸ਼ੇਅਰ ਨਹੀਂ ਦਿੱਤਾ ਗਿਆ। ਜਿਹੜੀਆਂ ਸਮਾਜ ਭਲਾਈ ਬੋਰਡ ਦੇ ਵਿੱਚ ਕੰਮ ਕਰ ਰਹੀਆਂ ਆਂਗਣਵਾੜੀ ਵਰਕਰ ਹੈਲਪਰ, ਉਹਨਾਂ ਨੂੰ 7 ਮਹੀਨੇ ਤੋਂ ਜਿਹੜਾ ਹੈਗਾ ਨਾ ਸਟੇਟ ਸ਼ੇਅਰ ਨਾ ਸੈਂਟਰ ਸ਼ੇਅਰ, ਤੇ ਜਿਹੜੀਆਂ ਦੂਜੇ ਆਮ ਵਰਕਰ ਹੈਗੀਆਂ ਮੁੱਖ ਵਿਭਾਗ ਦੀਆਂ, ਉਹਨਾਂ ਨੂੰ ਵੀ 6-6 ਮਹੀਨੇ ਬਾਅਦ ਮਾਣ ਭੱਤਾ ਮਿਲਦਾ ਹੈਗਾ। ਸੋ ਇਦਾਂ ਦੇ ਹਾਲਾਤ ਬਣੇ ਹੋਏ ਆ ਪੰਜਾਬ ਸਰਕਾਰ ਦੇ। ਜਿਹੜੀਆਂ ਨਵੀਆਂ ਆਂਗਣਵਾੜੀ ਵਰਕਰ ਹੈਲਪਰ ਦੀਆਂ ਭਰਤੀਆਂ ਇਹਨਾਂ ਨੇ ਕਰ ਲਈਆਂ, ਉਹਨਾਂ ਨੂੰ ਵੀ 7-7, 8-8 ਮਹੀਨੇ ਹੋ ਗਏ, ਉਹਨਾਂ ਨੂੰ ਵੀ ਕੋਈ ਮਾਣ ਭੱਤਾ ਨਹੀਂ ਦਿੱਤਾ। ਤਾਂ ਕਹਿਣ ਦਾ ਮੇਰਾ ਮਤਲਬ ਹੈਗਾ ਕਿ ਪਹਿਲੀ ਸਰਕਾਰ ਇੰਨੀ ਨਿਕੰਮੀ ਹੈਗੀ ਹੈ ਕਿ ਜਿਹੜੀ ਲੋਕਾਂ ਨੂੰ ਉਹਨਾਂ ਦਾ ਕੰਮ ਕਰਾ ਕੇ ਸਮੇਂ ਤੇ ਤਨਖਾਹ ਦੇਣ 'ਚ ਹੀ ਨਾਕਾਮਯਾਬ ਰਹੀ ਹੈ। ਸੋ ਇਦਾਂ ਦੇ ਹਾਲਾਤਾਂ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਆ ਜਿਹੜੀਆਂ, ਉਹ ਉਹਨਾਂ ਦੀ ਹਾਲਤ ਇਹ ਹੈ ਵੀ ਭੁੱਖੇ ਮਰਨ ਦੀ ਨੌਬਤ ਆਈ ਹੋਈ ਹੈ। ਹਰ ਬੰਦਾ ਚਾਹੁੰਦਾ ਵੀ ਉਹ ਜੇ ਮਹੀਨਾ ਕੰਮ ਕਰਦਾ, ਮਹੀਨੇ ਬਾਅਦ ਉਹਨੂੰ ਉਹਦੀ ਪੇਮੈਂਟ ਜ਼ਰੂਰ ਮਿਲਣੀ ਚਾਹੀਦੀ ਹੈ। ਦੂਜਾ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਸਾਡੇ 3 ਤੋਂ 6 ਸਾਲ ਦੇ ਬੱਚੇ ਸੀ, ਪਹਿਲਾਂ ਤਾਂ ਪਿਛਲੀ ਸਰਕਾਰ ਨੇ ਹੀ, ਉਹ ਕੈਪਟਨ ਸਰਕਾਰ ਨੇ ਹੀ ਉਹ ਬੱਚੇ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਬਹਾਤੇ ਸੀ, ਪਰ ਉਹ ਉਹਨਾਂ ਨੂੰ ਧੱਕੇ ਨਾਲ ਬਿਠਾ ਰਹੇ ਸੀ। ਅਸੀਂ ਇਹਦੇ ਤੇ ਮੰਗ ਕਰਦੇ ਹਾਂ ਸੀ ਵੀ ਬੱਚੇ ਸਾਡੇ ਕੋਲ ਵਾਪਸ ਭੇਜੇ ਜਾਣ। ਇਹਨਾਂ ਨੇ ਅਫੀਸ਼ੀਅਲੀ ਕਰਤਾ ਵੀ 3 ਸਾਲ ਦਾ ਬੱਚਾ ਜਿਹੜਾ ਸਕੂਲ ਦੇ ਵਿੱਚ ਦਾਖਲ ਹੋਊਗਾ। ਤਨਖਾਹ ਆਂਗਣਵਾੜੀ ਵਰਕਰ ਨੂੰ ਨਹੀਂ ਦੇ ਰਹੇ ਹੈਗੇ, ਬੱਚਾ ਆਂਗਣਵਾੜੀ ਸੈਂਟਰ ਦੇ ਵਿੱਚ ਨਹੀਂ ਆ ਰਿਹਾ, ਤੇ ਜਿਹੜੀ ਫੀਡ ਦੇ ਰਹੇ ਹੈਗੇ ਆਂਗਣਵਾੜੀ ਸੈਂਟਰਾਂ ਦੇ ਵਿੱਚ, ਜਿਹੜੀ ਪਹਿਲਾਂ ਬਹੁਤ ਵਧੀਆ ਸਾਨੂੰ ਰਾਸ਼ਨ ਮਿਲਦਾ ਸੀਗਾ, ਵੇਰਕਾ ਦਾ ਹੁੰਦਾ ਸੀਗਾ, ਕਣਕ ਹੁੰਦੀ ਸੀ ਜਿਹੜੀ, ਚਾਵਲ ਹੁੰਦੇ ਸੀ, ਵੇਰਕਾ ਦੀ ਪੰਜੀਰੀ ਹੁੰਦੀ ਸੀ, ਸੁੱਕਾ ਦੁੱਧ ਹੁੰਦਾ ਸੀ। ਹੁਣ ਇਹਨਾਂ ਨੇ ਉਹ ਵੀ ਜਿਹੜਾ ਹੈਗਾ ਫਰਾਡ ਕੀਤਾ ਵੀ ਵੇਰਕਾ ਕੋਲੋਂ ਵਾਪਸ ਲੈ ਕੇ ਇਹਨਾਂ ਨੇ ਉਹ ਖਾਣਾ ਜਿਹੜਾ ਹੈਗਾ ਇਹ ਮਾਰਕਫੈਡ ਰਾਹੀਂ ਪ੍ਰਾਈਵੇਟ ਫਰਮਾਂ ਨੂੰ ਦੇਤਾ। ਪੰਜੀਰੀ ਐਡੀ ਕੱਚੀ ਆ ਰਹੀ ਹੈਗੀ ਹੈ, ਜਿਹੜੀ ਅਸੀਂ ਬਾਰ-ਬਾਰ ਰੌਲਾ ਪਾਉਣੀ ਆ, ਵਾਪਸ ਉਹ ਮੋੜਦੀਆਂ ਵੀ ਇਹ ਚੱਕ ਕੇ ਲੈ ਜਾਓ, ਬੱਚਿਆਂ ਦੇ ਖਾਣ ਦੇ ਯੋਗ ਨਹੀਂ ਹੈਗੀ। ਕਰੋੜਾਂ ਰੁਪਏ ਦਾ ਘਪਲਾ ਇਹ ਰਾਸ਼ਨ ਦੇ ਵਿੱਚ ਵੀ ਕਰ ਗਏ। ਤਨਖਾਹਾਂ ਨਹੀਂ ਦੇ ਸਕਦੇ, ਬੱਚੇ ਸਾਡੇ ਖੋਹ ਲਏ ਤੇ ਰਾਸ਼ਨ ਜਿਹੜਾ ਹੈਗਾ ਉਹ ਵੀ ਨਿਕੰਮਾ ਗੰਦਾ ਰਾਸ਼ਨ ਦੇ ਰਹੇ ਆ, ਜਿਹੜਾ ਬੈਨੀਫਿਸ਼ਰੀ ਲੈਣਾ ਨਹੀਂ ਚਾਹੁੰਦੇ ਵੀ ਉਹਦੇ 'ਚ ਵੀ ਇਹਨਾਂ ਨੇ ਹੇਰਾਫੇਰੀ ਕਰ ਲਈ ਹੈਗੀ ਹੈ। ਕਰੋੜਾਂ ਰੁਪਏ ਦਾ ਘਪਲਾ ਜਿਹੜਾ ਰਾਸ਼ਨ 'ਚ ਕਰ ਗਏ। ਮੋਬਾਈਲ ਆਂਗਣਵਾੜੀ ਵਰਕਰ ਨੂੰ ਨਹੀਂ ਦੇ ਰਹੇ, ਜਿਹਦੇ ਵਾਸਤੇ ਇਹਨਾਂ ਨੂੰ ਬਜਟ ਆ ਚੁੱਕਿਆ ਸੈਂਟਰ ਸਰਕਾਰ ਵੱਲੋਂ, ਪਰ ਹਾਲੇ ਤੱਕ ਸਾਨੂੰ ਇਹਨਾਂ ਨੇ ਮੋਬਾਈਲ ਨਹੀਂ ਖਰੀਦ ਕੇ ਦਿੱਤੇ, ਕੋਈ ਮੋਬਾਈਲ ਭੱਤਾ ਨਹੀਂ ਦਿੰਦੇ ਹੈਗੇ। ਸੀਬੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜਿਹੜਾ ਕਮਿਊਨਿਟੀ ਦੀਆਂ ਬੇਸਡ ਮੀਟਿੰਗਾਂ ਹੁੰਦੀਆਂ ਉਹ ਕਰਦੇ ਹਾਂ, ਪੱਲਿਓਂ ਪੈਸੇ ਲਾ ਕੇ ਆਂਗਣਵਾੜੀ ਵਰਕਰ ਉਹ ਕੰਮ ਕਰ ਰਹੀਆਂ, ਉਹ ਵੀ ਪੈਸੇ ਨਹੀਂ ਦੇ ਰਹੇ। ਜਿਹੜੀ ਕਿ ਸਰਕਾਰ ਜਿਹੜੀ ਹੈਗੀ ਹੈ ਹਰ ਫਰੰਟ ਤੇ ਫੇਲ ਹੈ।
ਤਾਂ ਇੱਕ ਵਾਰ ਸਰਕਾਰ ਤਾਂ ਕਹਿੰਦੀ ਹੈ ਕਿ ਪੈਸੇ ਦੀ ਘਾਟ ਹੀ ਕੋਈ ਨਹੀਂ ਹੈਗੀ, ਤੁਸੀਂ ਕਹਿੰਦੇ ਤੁਹਾਨੂੰ 8-8 9-9 ਮਹੀਨੇ ਤਨਖਾਹ ਨਹੀਂ ਮਿਲਦੀ।
14-14 ਮਹੀਨੇ ਹੋ ਗਏ ਆ ਤੇ ਦੇਖੋ ਸਰਕਾਰ ਕੋਲੇ ਪੈਸੇ ਪਤਾ ਨਹੀਂ ਹੈਗਾ, ਇਹਨਾਂ ਨੇ 70,000 ਕਰੋੜ ਰੁਪਏ ਦਾ ਕਰਜ਼ਾ ਚੁੱਕਿਆ ਤੇ ਨਾ ਤਾਂ ਪੰਜਾਬ ਦੀਆਂ ਔਰਤਾਂ ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਨੂੰ ਉਡੀਕਦੀਆਂ ਉਹਨਾਂ ਨੂੰ 70 ਪੈਸੇ ਮਿਲਿਆ, ਮੁਲਾਜ਼ਮ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਇਹ ਜਿਹੜਾ ਹੈਗਾ ਇਹਨਾਂ ਦੀ ਐਸ਼ ਇਸ਼ਰਤ ਵਾਸਤੇ ਖਜ਼ਾਨੇ ਭਰੇ ਹੋਣਗੇ, ਲੋਕਾਂ ਲਈ ਤਾਂ ਕੋਈ ਖਜ਼ਾਨਾ ਭਰਿਆ ਨਹੀਂ ਹੈਗਾ। ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਤਿੰਨ ਤਿੰਨ ਫਸਲਾਂ ਮਰ ਗਈਆਂ ਉਹਨਾਂ ਦੀਆਂ, ਅੱਧਾ ਪੰਜਾਬ ਹੜ੍ਹ 'ਚ ਡੁੱਬ ਗਿਆ। ਕਿੱਥੇ ਪੈਸੇ ਲਾਏ ਆ ਇਹਨਾਂ ਨੇ? ਕਿਸੇ ਨੂੰ ਕੁਝ ਨਹੀਂ ਮਿਲਿਆ ਹੈਗਾ। ਕੋਈ ਇਹਨਾਂ ਦਾ ਜਿਹੜਾ ਹੈਗਾ ਆਪਦਾ ਜਿਹੜਾ ਐਸ਼ੋ ਇਸ਼ਰਤ ਪੂਰਾ ਹੋ ਰਿਹਾ, ਜਹਾਜ਼ਾਂ ਤੇ ਚੜ੍ਹਦੇ ਆ, ਵਿਆਹ ਕਰਾ ਰਹੇ ਆ, ਜਿਹੜਾ ਇਹਨਾਂ ਵਾਸਤੇ ਸਾਰਾ ਕੁਝ ਹੈਗਾ, ਪੰਜਾਬ ਦੇ ਲੋਕਾਂ ਲਈ ਕੁਝ ਨਹੀਂ ਹੈਗਾ।
ਲੋਕ ਸਭਾ ਚੋਣਾਂ ਦੇ ਵਿੱਚ ਹੁਣ ਤੁਸੀਂ ਚੱਲ ਰਹੀਆਂ ਹੈਗੀਆਂ, ਹੁਣ ਕੋਈ ਆਂਗਣਵਾੜੀ ਵਰਕਰ ਕਿੱਦਾਂ ਕਰਨਗੇ?
ਆਂਗਣਵਾੜੀ ਵਰਕਰ ਉਦਾਂ ਹੀ ਕਰਨਗੇ ਜਿੱਦਾਂ ਇਹਨਾਂ ਨੇ ਕੀਤੀ ਹੈਗੀ ਹੈ। ਜੇ ਕੋਈ ਬੰਦਾ ਭੁੱਖੇ ਢਿੱਡ ਇਹ ਬੈਠਾ ਹੈ, ਇਹਨਾਂ ਤੋਂ ਕੋਈ ਆ ਕੇ ਕਵੇ ਵੀ ਹੁਣ ਤੁਸੀਂ ਸਾਨੂੰ ਵੋਟ ਦੇ ਦਿਓ, ਤੇ ਫਿਰ ਤਾਂ ਫਿਰ ਸਾਡੇ ਵਰਗਾ ਮੂਰਖ ਹੀ ਕੋਈ ਨਹੀਂ ਹੋਊਗਾ ਨਾ ਜਿਹੜਾ ਇਹਨਾਂ ਨੂੰ ਵੋਟ ਦੇਊਗਾ ਤੇ ਜਿਹੜਾ ਇਹਨਾਂ ਦੀ ਗੱਲ ਸੁਣੂਗਾ।